ਤਿੰਨ ਸਾਲ ਹੋ ਗਏ ਸਾਨੂੰ ਪਾਣੀ ਨਾਲ ਜੂਝ ਰਹੇ, ਸੀਵਰੇਜ ਦਾ ਪਾਣੀ ਬਾਹਰ ਕਰਦੇ ਨੇ ਐਸਟੀਪੀ ਵਾਲੇ। ਅੱਜ ਸਵੇਰੇ ਕੋਈ ਬਾਰਿਸ਼ ਨਹੀਂ ਹੋਈ, ਕੁਛ ਨਹੀਂ ਹੋਈ, ਸਾਰਾ ਪਾਣੀ ਬਾਹਰ ਇਹਨਾਂ ਨੇ ਛੱਡਤਾ। ਸਾਡੀ ਇਹ ਜਿਹੜੀ ਇੱਥੋਂ ਤੋਂ ਲੈ ਕੇ ਸਾਰੀ ਮਾਰਕੀਟ ਹੋਈ। ਅਸੀਂ ਇਹਨਾਂ ਨੂੰ ਕਿਹਾ, ਮਨਪ੍ਰੀਤ ਨੂੰ, ਕਹਿੰਦਾ ਇੱਧਰ ਤੇ ਢਲਾਨ ਹੈ, ਸਾਰਾ ਐਸਟੀਪੀ ਦਾ ਸੀਵਰੇਜ ਦਾ ਪਾਣੀ ਇੱਧਰ ਹੀ ਨਿਕਲੇਗਾ। ਕਿਉਂ ਨਿਕਲੇਗਾ? ਸਾਡਾ ਕੀ ਕਸੂਰ ਹੈ, ਦੱਸੋ? ਅਸੀਂ ਤਾਂ ਉਂਝ ਹੀ ਭੁੱਖੇ ਮਰ ਰਹੇ ਹਾਂ। ਜੇ ਸਾਨੂੰ ਇੰਜ ਮਾਰਨਾ, ਇੰਜ ਹੀ ਮਾਰ ਦਿਓ ਸਾਨੂੰ। ਅਸੀਂ ਬਹੁਤ ਦੁਖੀ ਹੈਗੇ ਹਾਂ ਜੀ।
ਇਹ ਬਿਲਡਰਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਹੋਈ ਹਾਲੇ ਤੱਕ? ਮੇਨ ਤਾਂ ਗੱਲ ਇਹ ਹੈ ਨਾ।
ਇਹ ਜਿਹੜਾ ਬਿਲਡਰ ਹੈ, ਕੱਲ ਅਸੀਂ ਇਹ ਦੇਖੋ ਮਲਿਕ ਨੂੰ ਇੰਨੇ ਫੋਨ ਮਾਰੇ, ਸਿੰਗਲਾ ਬਿਲਡਰ ਨੂੰ, ਉਹਨੇ ਸਾਡਾ ਇੱਕ ਫੋਨ ਅਟੈਂਡ ਨਹੀਂ ਕੀਤਾ। ਪਰਮਜੀਤ ਇੱਥੋਂ ਭੱਜ ਗਿਆ। ਸਵੇਰੇ ਅੱਠ ਵਜੇ ਇਹਨਾਂ ਨੇ ਫਿਰ ਪਾਣੀ ਸਾਰਾ ਬਾਹਰ ਛੱਡ।
ਤੋਂ ਅੱਜ ਅਸੀਂ ਹਲਕਾ ਖਰੜ ਦੇ ਐਸਟੀਪੀ ਹੋਮ ਅੱਗੇ ਖੜੇ ਆ, ਜਿੱਥੇ ਕਿ ਉਰੇ ਬਹੁਤ ਹੀ ਵੱਡਾ, ਤੁਸੀਂ ਦੇਖ ਸਕਦੇ ਹੋ, ਸੀਵਰ ਦਾ ਪਾਣੀ ਛੱਡਿਆ ਜਾ ਰਿਹਾ ਸੀ।
ਦੇਖੋ, ਇੱਕ ਦੂਜੇ ਨੂੰ ਬਲੇਮ ਕਰਨ ਦਾ ਕੋਈ ਫਾਇਦਾ ਨਹੀਂ। ਇਹਦੇ 'ਚ ਜਿਹੜੀਆਂ ਧਿਰਾਂ ਇਨਵੋਲਵ ਨੇ, ਤੁਹਾਡਾ ਹੈਗਾ ਅਹ, ਹੈਗਾ ਕੰਪਲੇਂਟ ਆ, ਉਹ ਐਸਬੀਪੀ ਦੇ ਅਗੇਂਸਟ, ਬਿਲਡਰ ਦੇ ਅਗੇਂਸਟ ਹੈ ਨਾ। ਤੁਸੀਂ ਰੈਜ਼ੀਡੈਂਟ ਨੂੰ ਨਾ ਆਪਸ 'ਚ ਕਿਉਂ ਰਿਲੇਸ਼ਨ ਲੜੀ ਜਾਂਦੇ ਹੋ? ਤੁਹਾਡੀ ਅਲੱਗ ਕੰਪਲੇਂਟ ਹੋ ਸਕਦੀ, ਇਹਨਾਂ ਦੀ ਅਲੱਗ ਹੈ, ਇਹਨਾਂ ਦੀ ਅਲੱਗ ਹੈ, ਉਹ ਸ਼ੈਲਟਰ ਮਾਲਕ ਨੇ, ਉਹਨਾਂ ਦੀ ਅਲੱਗ।
ਤੋਂ ਅੱਜ ਅਸੀਂ ਹਲਕਾ ਖਰੜ ਦੇ ਐਸਟੀਪੀ ਹੋਮ ਅੱਗੇ ਖੜੇ ਆ, ਜਿੱਥੇ ਕਿ ਉਰੇ ਬਹੁਤ ਹੀ ਵੱਡਾ, ਤੁਸੀਂ ਦੇਖ ਸਕਦੇ ਹੋ, ਸੀਵਰ ਦਾ ਪਾਣੀ ਛੱਡਿਆ ਜਾ ਰਿਹਾ ਹੈ, ਐਸਟੀਪੀ ਦੁਆਰਾ ਓਵਰਫਲੋ ਹੋ ਰਿਹਾ ਹੈ ਤੇ ਲੋਕ ਤਿੰਨ ਚਾਰ ਦਿਨਾਂ ਤੋਂ ਪਰੇਸ਼ਾਨ ਤੰਗ ਬਹੁਤ ਨੇ। ਮੈਂ ਵੀ ਮੌਕਾ ਦੇਖਣ ਆਇਆ ਸੀ। ਤਹਿਸੀਲਦਾਰ ਸਾਹਿਬ, ਐਸਡੀਐਮ ਸਾਹਿਬ ਨਾਲ ਵੀ ਮੇਰੀ ਗੱਲ ਹੋਈ ਆ। ਐਸਡੀਐਮ ਨੇ ਇਹ ਕਿਹਾ ਕਿ ਮੈਂ ਇਹਤੇ ਇੱਕ ਸੌ ਤੇਤੀ ਦਾ ਪਰਚਾ ਲਵਾਂਗਾ ਐਸਟੀਪੀ ਹੋਮ ਵਾਲੇ ਬਿਲਡਰ ਤੇ, ਪਰ ਇਹ ਹਾਲਾਤ ਤਿੰਨ ਸਾਲਾਂ ਤੋਂ ਨੇ, ਜਦ ਕਿ ਕੱਲ ਮੈਡਮ ਅਨਮੋਲ ਗਗਨ ਮਾਨ ਇੱਥੇ ਖਰੜ ਜਾ ਕੇ ਗਏ ਨੇ, ਜਿਹੜੇ ਕਿ ਇੱਕ ਇੱਕ ਆਪਣੀ ਪਬਲਿਸਿਟੀ ਕਰਕੇ ਵੀ ਅਸੀਂ ਲੋਕਾਂ ਦਾ ਹਾਲ ਚਾਲ ਪੁੱਛ ਰਹੇ ਹਾਂ, ਪਰ ਰੀਅਲਟੀ ਕਿਸੇ ਨੇ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ। ਸੋ ਅੱਜ ਤਹਿਸੀਲਦਾਰ ਸਾਹਿਬ ਨਾਲ ਵੀ ਗੱਲ ਹੋਈ ਆਪਣੀ, ਜੇ ਤਾਂ ਮਸਲੇ ਦਾ ਸੌਰਟ ਆਊਟ ਹੁੰਦਾ ਠੀਕ ਆ, ਨਹੀਂ ਵੱਡੇ ਪੱਧਰ ਤੇ ਇੱਥੇ ਧਰਨਾ ਵੀ ਲੋਕਾਂ ਦੁਆਰਾ ਲਾਇਆ ਜਾਊਗਾ।
ਤਿੰਨ ਸਾਲ ਹੋ ਗਏ ਸਾਨੂੰ ਪਾਣੀ ਨਾਲ ਜੂਝ ਰਹੇ, ਸੀਵਰੇਜ ਦਾ ਪਾਣੀ ਬਾਹਰ ਕਰਦੇ ਨੇ ਐਸਟੀਪੀ ਵਾਲੇ।
ਕੱਲ ਇੱਕ ਮਿੰਟ ਚੁੱਪ, ਬੋਲਣਾ ਨਹੀਂ। ਸਵੇਰੇ ਕੱਲ ਅਸੀਂ ਸਾਢੇ ਨੌ ਆਫਿਸ ਗਏ ਸੀ ਇਹਨਾਂ ਦੇ, ਠੀਕ ਹੈ। ਸਿੰਗਲਾ ਦਾ ਪਰਮਜੀਤ ਨਾਮ ਦਾ ਬੰਦਾ ਆਇਆ ਹੋਇਆ। ਅਸੀਂ ਉਹਨੂੰ ਕਿਹਾ ਤੂੰ ਜਾਣਾ ਨਹੀਂ ਹੈ ਕਿ ਅਸੀਂ ਅੱਜ ਰਾਤ ਇੱਥੇ ਹੀ ਬੈਠੇ ਹਾਂ, ਸਾਡੀ ਸਮੱਸਿਆ ਹੱਲ ਕਰਨੀ ਹੈ। ਉਹ ਚੁੱਪ ਕਰਕੇ ਬਾਥਰੂਮ ਦੇ ਬਹਾਨੇ ਕਰਕੇ ਨਿਕਲ ਗਿਆ। ਅੱਜ ਸਵੇਰੇ ਕੋਈ ਬਾਰਿਸ਼ ਨਹੀਂ ਹੋਈ, ਕੁਛ ਨਹੀਂ ਹੋਈ, ਸਾਰਾ ਪਾਣੀ ਬਾਹਰ ਇਹਨਾਂ ਨੇ ਕਰਤਾ। ਸਾਡੀ ਇਹ ਜਿਹੜੀ ਇੱਥੋਂ ਦੀ ਲੈ ਕੇ ਸਾਰੀ ਮਾਰਕੀਟ ਖਤਮ ਹੋਈ, ਜ਼ੀਰੋ ਕੰਮ ਹੈ, ਠੀਕ ਹੈ। ਅਸੀਂ ਇਹਨਾਂ ਨੂੰ ਕਿਹਾ, ਮਨਪ੍ਰੀਤ ਨੂੰ, ਕਹਿੰਦਾ ਇੱਧਰ ਦੀ ਢਲਾਨ ਹੈ, ਸਾਰਾ ਐਸਟੀਪੀ ਦਾ ਸੀਵਰੇਜ ਦਾ ਪਾਣੀ ਇੱਧਰ ਹੀ ਨਿਕਲੇਗਾ। ਕਿਉਂ ਨਿਕਲੇਗਾ? ਸਾਡਾ ਕੀ ਕਸੂਰ ਹੈ ਦੱਸੋ? ਅਸੀਂ ਤਾਂ ਉਂਝ ਹੀ ਭੁੱਖੇ ਮਰ ਰਹੇ ਹਾਂ। ਜੇ ਸਾਨੂੰ ਇੰਜ ਮਾਰਨਾ, ਇੰਜ ਹੀ ਮਾਰ ਦੋ ਸਾਨੂੰ। ਅਸੀਂ ਬਹੁਤ ਦੁਖੀ ਹੈਗੇ ਇਸ ਜ਼ਿੰਦਗੀ ਨਾਲ।
ਤਹਿਸੀਲਦਾਰ ਸਾਹਿਬ, ਇਹ ਨਾਲੇ ਅੱਜ ਦੀ ਗੱਲ ਨਹੀਂ, ਮੇਰਾ ਖਿਆਲ ਤਿੰਨ ਤਿੰਨ ਸਾਲਾਂ ਤੋਂ ਤਾਂ ਮੈਂ ਵੀ ਦੇਖ ਰਿਹਾ ਇਹ ਤਾਂ।
ਤਿੰਨ ਸਾਲ ਹੋ ਗਏ, ਤਿੰਨ ਸਾਲ ਹੋ ਗਏ ਜੀ, ਮਾਰਕੀਟ ਜ਼ੀਰੋ ਹੋਈ ਪਈ।
ਅੱਛਾ, ਇਹਦੇ ਇਹ ਫਿਰ ਇਹ ਬਿਲਡਰਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਹੋਈ ਹਾਲੇ ਤੱਕ?
ਆਪਾਂ ਉੱਥੇ ਉੱਥੇ ਲਾਇਆ ਸੀਗਾ ਜੀ, ਉੱਥੇ ਪਾਣੀ ਸੁੱਕਣਾ ਤਾਂ ਉੱਥੇ ਕਰਦਾ, ਹੁਣ ਉੱਥੇ
ਮੇਨ ਤਾਂ
ਇਹ ਜਿਹੜਾ
ਕਰਤਾ,
ਗੱਲ ਇਹ ਹੈ ਨਾ।
ਬਿਲਡਰ ਹੈ, ਕੱਲ ਅਸੀਂ ਇਹ ਦੇਖੋ ਮਲਿਕ ਨੂੰ ਇੰਨੇ ਫੋਨ ਮਾਰੇ, ਸਿੰਗਲਾ ਬਿਲਡਰ ਨੂੰ, ਉਹਨੇ ਸਾਡਾ ਇੱਕ ਫੋਨ ਅਟੈਂਡ ਨਹੀਂ ਕੀਤਾ।
ਇੱਥੇ ਪਾਣੀ ਸੁੱਕਣਾ ਬੰਦ ਹੋ ਗਿਆ।
ਪਰਮਜੀਤ ਇੱਥੋਂ ਭੱਜ ਗਿਆ। ਕੱਲ ਸਾਢੇ ਪੰਜ ਵਜੇ ਰਾਣਾ ਜੀ ਇੱਥੇ ਹੈਗੇ ਨੇ ਤੇ ਮਨਪ੍ਰੀਤ ਨੇ ਕਿਹਾ ਕਿ ਸਵੇਰੇ ਇੱਥੇ ਪਾਣੀ ਬੂੰਦ ਨਹੀਂ ਬਾਹਰ ਆਏਗਾ, ਟੈਂਕਰ ਆਏਗਾ, ਟੈਂਕਰ 'ਚ ਪਾਣੀ ਜਾਏਗਾ। ਸਵੇਰੇ ਅੱਠ ਵਜੇ ਇਹਨਾਂ ਨੇ ਫਿਰ ਪਾਣੀ ਸਾਰਾ ਬਾਹਰ ਛੱਡਤਾ। ਇੱਥੇ ਸਵੇਰੇ ਬੂੰਦ ਪਾਣੀ।
ਔਰ ਪਾਣੀ ਵੀ ਸੀਵਰੇਜ ਦਾ ਸਾਰਾ ਗੰਦਾ ਪਾਣੀ।
ਦੇਖੋ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਅਸੀਂ ਇਹ ਬੈਠੇ ਆ, ਇਹ ਮੇਰੇ ਹਸਬੰਡ ਹੈ, ਇੱਥੇ ਧਰਨਾ ਲਾ ਕੇ ਬੈਠੇ ਆ। ਅੱਜ ਅਸੀਂ ਉੱਠਾਂਗੇ ਨਹੀਂ, ਸਾਡੀ ਸਮੱਸਿਆ ਹੱਲ ਕੀਤੀ ਜਾਵੇ, ਠੀਕ ਹੈ।
ਠੀਕ ਹੈ,
ਜੇ ਸਾਡੀ ਗਲਤੀ ਹੈ ਸਾਨੂੰ ਦੱਸੋ, ਅਸੀਂ ਗਲਤ ਹੈਗੇ ਆ। ਉਹ ਮੇਰੇ ਹਸਬੰਡ ਬੈਠੇ ਆ, ਅੱਜ ਰਾਤ ਇੱਥੇ ਬਿਲਕੁਲ ਕੋਈ ਬੰਦ ਜਾਏਗਾ ਨਹੀਂ ਆਪਣੇ ਘਰ। ਉਹ ਬੈਠੇ ਆ ਧਰਨੇ ਤੇ, ਅਸੀਂ ਵੀ ਸਾਰੇ ਧਰਨੇ ਤੇ ਬੈਠੇ। ਸਾਡੀ ਸਮੱਸਿਆ, ਸਿੰਗਲਾ ਬਿਲਡਰ ਨੂੰ ਬੁਲਾਓ, ਉਹਦਾ ਬੰਦ ਕਰਾਓ ਸੀਵਰੇਜ ਦਾ ਪਾਣੀ। ਬੋਲੋ, ਤੁਹਾਨੂੰ ਕੀ ਸਮੱਸਿਆ ਜੀ? ਇੱਕ ਮਿੰਟ, ਇੱਕ ਮਿੰਟ, ਹਾਂਜੀ ਬੋਲੋ ਜੀ। ਇੱਕ ਮਿੰਟ, ਹਾਂਜੀ।
ਇਹ ਅੱਗੋਂ ਅੱਗੋਂ ਨਾ ਗਏ, ਕੋਲੋਂ ਮਾਰ ਕੇ ਗਾਲਾਂ ਕੱਢ ਰਹੇ ਆ।
भाई बस निकलवा दे यार भाई,
ਚੱਲ ਇੱਕ ਮਿੰਟ ਗੱਲ
पीछे ये करना डंडा निकालना।
ਹਾਂਜੀ, ਬੁਲਾਓ ਫੋਨ ਨੰਬਰ। ਇਹ ਪਰਮਜੀਤ ਦਾ ਵੀ
ਸਿੰਗਲੇ
अच्छा उतार रहा है इधर ही।
ਮਿਲਾ ਦਿਓ ਜੀ।
ਅਸਲ 'ਚ ਨਾ ਤਹਿਸੀਲਦਾਰ ਸਾਹਿਬ, ਇਹਨਾਂ ਨੂੰ ਜਦ ਤੱਕ ਜੁਰਮਾਨੇ ਨਹੀਂ ਨਾ ਠੋਕਦੇ
ਮੈਂ ਦੇ
ਮਾਲਿਕ ਨਾਲ ਕਰਾ ਦਿਓ ਜੀ ਗੱਲ।
ਇੱਕ ਮਿੰਟ, ਮੈਂ ਦੋਨਾਂ ਦਾ ਨੰਬਰ ਦੇ।
ਐਸਡੀਐਮ ਸਾਹਿਬ ਵੀ ਕਹਿੰਦੇ ਸੀ ਤੇ ਇੱਕ ਸੌ ਤੇਤੀ ਦਾ ਪਰਚਾ
ਮੈਡੀਕਲ ਵਾਲੇ ਕਿੱਥੇ ਗਏ?
ਡਾਕਟਰ ਸਾਹਿਬ
ਡਾਕਟਰ ਸਾਹਿਬ ਇੱਧਰ ਆਓ ਜੀ।
ਨੰਬਰ ਦਿਓ।
ਹੈ ਕਾਹਦਾ ਨੋਟਿਸ ਲਾਇਆ ਸੀ?
ਪੋਲੂਸ਼ਨ ਬੋਰਡ ਦਾ ਪਾਣੀ ਦਾ।
ਆ ਲਓ ਜੀ, ਇਹ ਪਰਮਜੀਤ ਜਿਹੜਾ ਕੱਲ ਬੰਦਾ ਇੱਥੇ ਬੈਠਾ ਹੋਇਆ।
ਨੋਟਿਸ ਨੂੰ ਉਹਨੇ ਸੀਨੀਅਰ ਜਿਹੜਾ ਸਰਕਾਰੀ ਨੋਟਿਸ ਆ ਨਾ, ਸਿੰਗਲ ਸਿੰਗਲਾ ਬਿਲਡਰ ਦਾ, ਇਹ ਐਸਬੀਪੀ ਦਾ ਸਿੰਗਲਾ ਬਿਲਡਰ ਦਾ ਨੋਟਿਸ
ਹਾਂ,
ਇਹ ਪਰਮਜੀਤ, ਇਹ ਨੰਬਰ ਲਿਖੋ, ਸੱਤਰ ਅੱਠ ਸੌ ਸੱਤਰ ਜ਼ੀਰੋ ਇੱਕ ਬਾਰਾਂ ਚਾਲੀ।
ਜ਼ੀਰੋ ਬਾਰਾਂ ਚਾਲੀ ਜ਼ੀਰੋ ਬਾਰਾਂ ਚਾਲੀ
ਐਸ ਮਾਲਿਕ ਦਾ ਫੋਨ ਨੰਬਰ ਦੇਣਾ ਜਿਹੜੇ ਮੈਂ ਕੱਲ ਤੁਹਾਨੂੰ ਲਿਖ ਕੇ ਦਿੱਤੇ ਸੀ, ਜਿਹੜਾ ਪਰਮਜੀਤ ਨੇ ਲਿਖਿਆ।
ਸਾਈਡ ਤੇ ਹੀ ਹੈ।
ਕੋਈ ਨੀ ਕੋਈ ਨੀ, ਕਰੋ ਇੱਥੇ ਕਰੋ, ਇੱਥੇ ਖੜੇ ਆਪਾਂ ਤਾਂ ਆਪਾਂ ਤਾਂ ਇੱਥੇ ਰੁਕੋ ਜੀ।
ਆ ਕੋਈ ਨਹੀਂ, ਤੁਸੀਂ ਕਰੋ ਗੱਲ, ਅਸੀਂ ਇੱਥੇ ਬੈਠੇ।
ਇੱਥੇ ਗੱਲ ਕਰ ਲਓ ਬਾਈ ਜੀ, ਕਰ ਲਓ, ਆਪਾਂ ਸਾਈਡ ਤੇ ਹੀ ਆ, ਸਾਈਡ ਤੇ ਹੀ ਆ ਆਪਾਂ ਆਪਾਂ ਸਾਈਡ ਤੇ ਆ।
ਯਾਰ ਇੱਥੇ ਕਰ ਲਓ ਗੱਲ ਪਲੀਜ਼। ਇੱਥੇ ਇੱਥੇ ਖੜੇ ਨਾ, ਆਹ ਦੇਖੋ ਪਾਣੀ 'ਚ ਹੀ ਖੜੇ ਆ, ਤੁਸੀਂ ਵੀ ਆ ਜਾਓ ਪਾਣੀ ਤੇ, ਤੁਸੀਂ ਵੀ ਆ ਜਾਓ
ਜਾਂ ਸਰਕਾਰੀ ਨੋਟਿਸ ਲੱਗਿਆ ਹੋਇਆ ਫਿਰ ਵੀ ਆ।
ਉਹ ਬੰਦ ਹੈ ਭਰਾ, ਬੰਦ ਹੈ ਯਾਰ, ਬੰਦ ਹੈ।
ਇਹ ਪਰ ਪਰ ਉਹ ਮਲਿਕ ਦਾ ਨੰਬਰ ਦੋ।
ਕਾਗਜ਼ ਤੇ
ਹਾਂ, ਬਸ ਫਿਰ ਚੁੱਪ ਕਰਕੇ ਚੁੱਪ ਕਰਕੇ ਮੇਰੀ ਗੱਲ ਸੁਣੋ।
ਚੁੱਪ ਕਰ ਜਾ।
ਸੋਲੂਸ਼ਨ ਸੁਣੋ ਤੁਸੀਂ।
ਦੇਖੋ, ਇੱਕ ਦੂਜੇ ਨੂੰ ਬਲੇਮ ਕਰਨ ਦਾ ਕੋਈ ਫਾਇਦਾ ਨਹੀਂ। ਇਹਦੇ 'ਚ ਜਿਹੜੀਆਂ ਧਿਰਾਂ ਇਨਵੋਲਵ ਨੇ, ਤੁਹਾਡਾ ਹੈਗਾ ਜਿਹੜੀ ਤੁਹਾਡਾ ਅਹ, ਹੈਗਾ ਕੰਪਲੇਂਟ ਆ, ਉਹ ਐਸਬੀਪੀ ਦੇ ਅਗੇਂਸਟ ਆ, ਬਿਲਡਰ ਦੇ ਅਗੇਂਸਟ ਆ ਨਾ। ਤੁਸੀਂ ਰੈਜ਼ੀਡੈਂਟ ਨਾਲ ਆਪਸ 'ਚ ਕਿਉਂ ਰਲੀ ਚ ਲੜੀ ਜਾਂਦੇ ਹੋ?
सर, आप देखो यहाँ पे अभी अभी आप
ਮੈਡਮ, ਇੱਕ ਮਿੰਟ, ਇੱਕ
ਇੱਕ ਮਿੰਟ
देखो सर, ताला लगा रखा है।
ਇੱਕ ਮਿੰਟ, ਆਪ ਵੀ ਚੁੱਪ ਕਰੋ।
ਮੈਡਮ, ਇੱਕ ਮਿੰਟ, ਇੱਕ ਮਿੰਟ ਬਾਤ।
ਮੈਡਮ, ਮੇਰੀ ਬਾਤ ਸੁਣ ਲਓ। ਦੇਖੋ, ਅਹ, ਇਹ ਇੱਕ ਦੂਸਰੇ ਇੱਕ ਦੂਜੇ ਨੂੰ ਬਲੇਮ ਕਰਨ ਦਾ ਕੋਈ ਫਾਇਦਾ ਨਹੀਂ। ਮੇਰੇ ਨਾਲ ਉੱਥੋਂ ਆਏ ਨੇ, ਕਮੇਟੀ ਤੋਂ ਸਾਡੇ ਇੰਜੀਨੀਅਰ ਆਏ ਨੇ। ਉਹਨਾਂ ਨੂੰ ਹੁਣ ਇੱਕ ਵਾਰ ਪਾਣੀ ਕੱਢ ਦਿੰਦੇ ਨੇ, ਉਹ ਤੋਂ ਬਾਅਦ ਇੱਥੇ ਸਰਵੇ ਕਰ ਲੈਂਦੇ ਆ। ਜਿੱਥੇ ਕਿਤੇ ਪ੍ਰੋਬਲਮ ਆ, ਇੱਕ ਦੂਜੇ ਨੂੰ ਬਲੇਮ ਨਾ ਕਰੋ। ਆਪੋ ਆਪਣੀਆਂ ਤੁਸੀਂ ਸਾਨੂੰ ਅਹ, ਜੋ ਤੁਹਾਡੀ ਕੰਪਲੇਂਟ ਆ, ਇਨ ਰਾਈਟਿੰਗ ਦਿਓ, ਐਸਡੀਐਮ ਸਾਹਿਬ ਨੂੰ ਦਿਓ ਤੁਸੀਂ। ਅਸੀਂ ਐਸਡੀਐਮ ਸਾਹਿਬ ਦੇ ਲੈਵਲ ਤੇ ਆ, ਕਿਉਂਕਿ ਤੁਹਾਡੀ ਅਲੱਗ ਕੰਪਲੇਂਟ ਹੋ ਸਕਦੀ ਹੈ, ਇਹਨਾਂ ਦੀ ਅਲੱਗ ਹੈ, ਇਹਨਾਂ ਦੀ ਅਲੱਗ ਹੈ, ਉਹ ਸ਼ੈਲਟਰ ਮਾਲਕ ਨੇ ਉਹਨਾਂ ਦੀ ਅਲੱਗ। ਸਾਰੇ ਤੁਸੀਂ ਆਪਣੀ ਕੰਪਲੇਂਟ ਦਿਓ, ਅਸੀਂ ਉਹਦਾ ਆਪਣੇ ਅਹ, ਜਿਹੜਾ ਸਾਡੇ ਕਮੇਟੀ ਦੇ ਹੈਗੇ ਨੇ ਐਕਸਪਰਟ, ਉਹਨਾਂ ਤੋਂ ਸਾਰੇ ਹੀ ਅਸੀਂ ਸਰਵੇ ਕਰਾ ਲੈਂਦੇ ਆ ਤੇ ਤੁਹਾਡੀਆਂ ਪ੍ਰੋਬਲਮਸ ਅਸੀਂ ਸੋਲਵ ਕਰਾ ਦਿੰਦੇ ਹਾਂ। ਠੀਕ ਹੈ ਨਾ
ਐਸਡੀਐਮ ਸਾਹਿਬ ਨੂੰ ਕਈ ਵਾਰ ਕਮੈਂਟ ਦਿੱਤੀ ਸਰ, ਇੱਕ ਵਾਰੀ ਨਹੀਂ ਦਿੱਤੀ, ਕਈ ਵਾਰ ਦਿੱਤੀ ਐਸਡੀਐਮ ਸਾਹਿਬ ਨੂੰ।
ਯਾਰ? ਮੈਂ ਇਹਦਾ ਮਤਲਬ ਇਹ ਆ ਵੀ ਹੁਣ ਆਪਾਂ ਇਹਦੇ ਤੇ ਰੱਖ ਲਈਏ, ਪੇਪਰ ਤੋਂ ਰੱਖ ਲਈਏ।
ਤੁਸੀਂ ਤਾਂ ਇਹਨਾਂ
ਮੇਰੇ ਕਹਿਣ ਦਾ ਮਤਲਬ ਆਪਾਂ ਹੱਲ ਕਰਨਾ ਕਿ ਆਪਾਂ ਇੱਥੇ ਬਲੇਮ ਗੇਮ ਕਰਨੀ ਆ?
ਨਹੀਂ, ਇਕੱਠੇ ਕਰਕੇ ਪ੍ਰੋਬਲਮ ਇੱਕ ਲਿਖ ਕੇ ਦੇ ਦਿਓ।
ਉਹ ਭਾਈ- ਭਾਈ ਸਾਹਿਬ, ਮੇਰੀ ਗੱਲ ਸੁਣੋ, ਮੈਂ ਤੈਨੂੰ ਇਹ ਕਹਿ ਰਿਹਾ, ਆਪੋ ਆਪਣੀ ਕੰਪਲੇਂਟ ਤੁਹਾਡੀ ਅਲੱਗ ਹੋ ਸਕਦੀ ਹੈ, ਮੈਡਮ ਦੀ ਅਲੱਗ ਹੈ, ਭਾਈ ਸਾਹਿਬ ਦੀ ਅਲੱਗ ਹੈ।
ਹਾਂਜੀ ਹਾਂ, ਬਿਲਕੁਲ ਠੀਕ ਹੈ। ਠੀਕ ਹੈ।
ਤੁਸੀਂ ਆਪਣੀਆਂ ਕੰਪਲੇਂਟਸ ਲਿਖ ਕੇ ਦਿਓ। ਜੇ ਕਿਸੇ ਦਾ ਕੋਈ ਨੁਕਸਾਨ ਹੋਇਆ ਜਾਂ ਤੁਹਾਨੂੰ ਲੱਗਦਾ ਕੋਈ ਬੰਦਾ ਗਲਤ ਕਰ ਰਿਹਾ, ਉਹਦੇ ਪ੍ਰੂਫ ਨਾਲ ਲਾ ਦਿਓ।
ਹਾਂਜੀ, ਠੀਕ ਹੈ।
ਠੀਕ ਆ? ਅਸੀਂ ਆਪਣੇ ਜਿਹੜੇ ਸਾਡੇ ਕੰਸਰਨ ਡਿਮਾਂਡ ਹੈਗਾ, ਡਿਪਾਰਟਮੈਂਟ ਹੋਗਾ ਮਿਊਨਿਸਪਲ ਕਮੇਟੀ, ਅਸੀਂ ਕਮੇਟੀ ਦੀ ਟੀਮ ਲਾਵਾਂਗੇ, ਉਹ ਤੁਹਾਡਾ ਦੇਖ ਲੈਣਗੇ।
ਜੀ ਜੀ, ਠੀਕ ਹੈ।
ਜੇ ਕਿਸੇ ਨੇ ਗਲਤ ਕੋਈ ਐਕਟ ਕੀਤਾ ਹੋਇਆ, ਕਿਸੇ ਨੇ ਕੋਈ ਪ- ਪੰਪ ਲਾਇਆ ਹੋਇਆ, ਕਿਸੇ ਨੇ ਕੋਈ ਇਨਕਰੋਚਮੈਂਟ ਕੀਤੀ ਹੈ, ਕਿਸੇ ਨੇ ਕਿਸੇ ਉਹ ਪਾਣੀ ਰੋਕਿਆ ਹੋਇਆ, ਅਸੀਂ ਉਹ ਸਾਰੀਆਂ ਅ, ਗੱਲਾਂ ਦਾ ਇੱਕੋ ਵਾਰ ਚ ਨਿਬੇੜਾ ਕਰਦਾ।
ਠੀਕ ਹੈ ਜੀ। ਜੀ ਜੀ, ਹਾਂਜੀ ਹਾਂਜੀ, ਠੀਕ ਹੈ।
ਹੁਣ ਮੇਰੀ ਰਿਕੁਐਸਟ ਇਹ ਹੈ, ਇੱਕ ਦੂਜੇ ਨਾਲ ਲੜਨ ਦਾ ਕੋਈ ਫਾਇਦਾ ਨਹੀਂ, ਇਹ ਰਸਤਾ ਰੋਕਣ ਦਾ ਵੀ ਕੋਈ ਫਾਇਦਾ ਨਹੀਂ।
ਸਰ,
सर, हमारा ताला खुलवा
ਠੀਕ ਹੈ
ਸਰ ਤੁਸੀਂ ਐਂ ਕਰੋ ਨਾ, ਪਾਣੀ ਇਹ ਕਢਵਾ ਦਿਓ ਇੱਥੋਂ।
दो, ये गेट पे ताला लगा।
ਤਾਲਾ ਦੇਖੋ, ਦੂਜੀ ਗੱਲ ਇਹ ਆ, ਕੋਈ ਵੀ ਬੰਦਾ ਕਾਨੂੰਨ ਨੂੰ ਆਪਣੇ ਹੱਥ 'ਚ ਨਹੀਂ ਲੈ ਸਕਦਾ, ਠੀਕ ਹੈ ਨਾ?
ਜੀ। ਜੀ ਹਾਂਜੀ ਹਾਂ,
ਨਾ ਰੈਜ਼ੀਡੈਂਟ ਲੈ ਸਕਦੇ ਨੇ, ਨਾ ਕੋਈ ਬਾਹਰ ਮਾਰਕੀਟ ਵਾਲਾ ਲੈ ਸਕਦਾ, ਨਾ ਕੋਈ ਹੋਰ ਲੈ ਸਕਦਾ।
ਬਿਲਕੁਲ ਠੀਕ ਹੈ ਜੀ।
ਜੇ ਤਾਂ ਆਪਾਂ ਪਿਆਰ ਨਾਲ ਇਸ ਮਸਲੇ ਦਾ ਹੱਲ ਕੱਢਣਾ, ਫਿਰ ਤਾਂ ਨਿਕਲ ਜਾਊਗਾ।
ਪਿਆਰ ਖਾਲੀ ਕੱਢਣਾ ਜੀ, ਲੜ ਲੜ ਦਾ ਕੋਈ ਫਾਇਦਾ ਨਹੀਂ।
ਨਹੀਂ, ਇਹ ਦੇਖੋ, ਅਸੀਂ ਸਾਡੇ ਕੋਲ ਕੁਝ ਨਹੀਂ, ਅਸੀਂ ਤਾਂ ਕਾਨੂੰਨ ਮੁਤਾਬਕ ਚੱਲਣਾ।
ਠੀਕ ਹੈ ਜੀ।
ਜੇ ਕੋਈ ਬੰਦਾ ਗਲਤ ਕਾਰਵਾਈ ਕਰੂਗਾ, ਠੀਕ ਹੈ, ਅਸੀਂ ਉਹ ਤੇ ਐਜ਼ ਪਰ ਲਾਅ ਐਕਸ਼ਨ ਲੈ ਲੈਣਾ।
ਹਾਂਜੀ,
ਫਿਰ ਤੁਸੀਂ ਕਹਿਣਾ ਵੀ ਜੀ ਅਸੀਂ ਵਿਕਟਮ ਵੀ ਸੀ ਤੇ ਕਾਰਵਾਈ ਵੀ ਸਾਡੇ ਤੇ।
ਨਹੀਂ, ਗੱਲ ਠੀਕ ਹੈ ਸਰ।
ਠੀਕ ਹੈ ਨਾ?
ਇਹਦਾ
ਤੁਸੀਂ ਸਾਨੂੰ ਇਨ ਰਾਈਟਿੰਗ ਦਿਓ, ਅਸੀਂ ਆਪਣੀ ਟੀਮ ਲਾਵਾਂਗੇ, ਤੁਹਾਡਾ ਸੋਲੂਸ਼ਨ ਕੱਢਦੇ ਕੋਈ ਨਾ ਕੋਈ।
ਠੀਕ ਹੈ ਜੀ, ਠੀਕ ਠੀਕ ਹੈ।
ਐਂਡ ਦੂਜੀ ਗੱਲ ਇਹ ਆ, ਜੇ ਕੋਈ ਬੰਦਾ ਗਲਤ ਕਰ ਰਿਹਾ, ਭਾਵੇਂ ਐਸਬੀਪੀ ਆ, ਭਾਵੇਂ ਸ਼ੈਲਰ ਮਾਲਕ ਆ, ਭਾਵੇਂ ਕੋਈ ਬੰਦਾ ਏਬੀਸੀਡੀ, ਉਹ ਉਹਦੇ ਖਿਲਾਫ ਜੇ ਸਾਡੇ ਕੋਲ ਤੁਸੀਂ ਪ੍ਰੂਫ ਦਿਓ ਸਾਨੂੰ, ਅਸੀਂ ਜੋ ਉਹਦੇ ਲੀਗਲ ਕਾਰਵਾਈ ਬਣਦੀ ਅਸੀਂ ਉਹ ਤੇ ਕਰਾਂਗੇ।
ਠੀਕ ਹੈ ਜੀ। ਜੀ, ਠੀਕ ਹੈ, ਠੀਕ ਹੈ।
ਠੀਕ ਹੈ ਨਾ? ਮੈਂ ਤੁਹਾਨੂੰ ਇਹੀ ਇੰਸ਼ੋਰੈਂਸ ਦੇ ਸਕਦਾ।
ਨਹੀਂ, ਠੀਕ ਹੈ ਸਰ, ਠੀਕ ਹੈ।
ਤੁਸੀਂ ਆਹ ਪਾਣੀ ਦਾ ਵੀ ਹੀਲਾ ਕਰੋ ਜੀ, ਕਢਾ ਦਿੰਦੇ ਹੁਣ ਬਾਹਰ ਕਮੇਟੀ ਵਾਲਿਆਂ ਨੂੰ ਬੁਲਾ ਕੇ
ਉਹ ਲੱਗੇ ਨੇ, ਕਮੇਟੀ ਵਾਲੇ ਆ ਗਏ ਬੰਦੇ।
सर, एक एक आपसे गुजारिश है, ये मार्केट
ਕਢਾਓ ਇਹ ਜਗ੍ਹਾ ਪਹਿਲੀ ਹੋ ਰਹੀ
हमेशा हमारे जो स्कूल से बच्चे आते हैं ना सर, हमारे बच्चे स्कूल से जब आते हैं डेली इन्होंने मतलब काम है, यहाँ पे ये लगा देते हैं, रोक देते हैं, बसेस रोक देते हैं, छोटे छोटे बच्चे हमें इतना तंग करते हैं ये लोग। और आज इन्होंने हद ही कर दी, हमारे चार गेट चारों गेटों पे ताले लगा दिए ताकि कोई जाना ये ये illegal है
Law law and order को मेंटेन करने के लिए पुलिस डिपार्टमेंट है हमारे पास, ठीक है ना?
सर। मैंने पुलिस को कॉल किया,
मेरी बात कीजिए, मेरी कोई बात नहीं, आज थोड़ा
कोई नहीं आया
ਰੇਨ ਵਾਟਰ ਦੀਆਂ ਉੱਧਰ ਦੁਕਾਨਾਂ ਦੇ ਉੱਤੋਂ ਪਾਣੀ
आप खड़ी लॉ ਡਿਪਾਰਟਮੈਂਟ।
ਪੁਲਿਸ ਤਾਂ ਆ ਗਈ ਆ ਮੈਡਮ। ਐਕਚੁਅਲੀ ਨਾ ਇਹ ਜਿਹੜੀ ਪ੍ਰੋਬਲਮ ਤੁਸੀਂ ਪ੍ਰੋਬਲਮ ਹੈ, ਇਹ ਪ੍ਰੋਬਲਮ ਤੁਹਾਡੀ ਸੀਵਰੇਜ, ਇਹ ਤੁਹਾਨੂੰ ਵੀ ਪ੍ਰੋਬਲਮ ਹੈ, ਸਾਹਮਣੇ ਵਾਲਿਆਂ ਨੂੰ ਵੀ ਪ੍ਰੋਬਲਮ ਹੈ।
ਮੇਰੀ ਗੱਲ ਸੁਣੋ, ਤੁਸੀਂ ਪ੍ਰੋਬਲਮ ਦਾ ਸੋਲੂਸ਼ਨ ਸੋਲੂਸ਼ਨ ਕੱਢੋ, ਇੱਕ ਦੂਜੇ ਨੂੰ ਬਲੇਮ ਨਾ ਕਰੋ।
ਸੋਲੂਸ਼ਨ ਤਹਿਸੀਲਦਾਰ
ਨਹੀਂ, ਉਹੀ ਤਾਂ ਗੱਲ ਕਰੋ ਨਾ, ਇੱਕ ਮਿੰਟ ਗੱਲ
ਸਾਰੇ ਰਿਕੁਐਸਟ ਹੈ ਸਾਰੇ, ਟਾਈਮ ਬਾਉਂਡ ਹੋਣਾ ਚਾਹੀਦਾ ਸਰ, ਬਹੁਤ ਟਾਈਮ ਹੋ ਗਿਆ ਸਰ।
हमसे लड़ते हैं हमेशा, वालों से, ठीक है, हमारा दोबारा
ਤੁਸੀਂ ਸੜਕਾਂ ਤੇ ਪਾਣੀ ਨਹੀਂ ਛੱਡੋ।
हमें हाँ
ਹਾਂ, ਇਹਨਾਂ ਦੇ
ਓ ਯਾਰ, ਤੁਸੀਂ ਫੇਰ ਉਸੇ ਗੱਲ ਤੇ ਆਏ, ਤੁਸੀਂ ਆਪਸ ਵਿੱਚ ਕਿਉਂ ਲੜ ਰਹੇ ਹੋ?
पानी छोड़ेंगे, बहुत गलत फहमी की बात।
ਸਰ, ਟਾਈਮ ਬਾਉਂਡ ਹੋਣਾ ਚਾਹੀਦਾ ਸਰ,
ਮੇਰੀ ਮੇਰੀ ਗੱਲ ਸੁਣੋ
ਇਹਨਾਂ ਦੇ ਚਲਾਨ
ਟਾਈਮ ਬਾਉਂਡ ਹੋਣਾ ਚਾਹੀਦਾ ਸਰ।
ਓ ਯਾਰ, ਟਾਈਮ ਬਿਮਾਰੀ ਜਿੰਨੀ ਮੇਰੀ ਮਰਜ਼ੀ ਪੁਰਾਣੀ ਆ, ਇਲਾਜ ਕਰਨੇ ਠੀਕ ਹੋਣੀ ਆ।
ਤੁਸੀਂ ਇੱਥੇ ਪੈਸੇ ਖਰਚ ਕੇ ਰਹੇ ਹੋ, ਫ੍ਰੀ ਥੋੜੀ ਆ।
ਜੇ ਆਪਾਂ ਕਹੀਏ ਪੰਜ ਸਾਲ ਦਾ, ਦਸ ਸਾਲ ਪੁਰਾਣੀ ਹੈ, ਇਹਦਾ ਇਲਾਜ ਕਰਾਂਗੇ, ਕੋਈ ਦਵਾਈ ਬੂਟੀ ਲਾਵਾਂਗੇ ਤਾਂ ਹੀ ਠੀਕ
ਨਹੀਂ, ਉਹ ਤਾਂ ਹੋਣੀ ਗੱਲ।
ਸਰ,
ਹੋਣੀ।
ਬਿਲਡਰਾਂ ਪ੍ਰਤੀ ਸਖਤਾਈ ਕਰੋ ਜੀ ਇਹਨਾਂ ਦੇ ਪ੍ਰਤੀ।
ਕੋਈ ਨਾ ਬੋਲੋ, ਇੱਕ ਮਿੰਟ। ਇਹਨਾਂ ਦਾ ਸੋਲੂਸ਼ਨ ਇੱਕੋ ਹੈ, ਜਦ ਤੱਕ ਇਹ ਦੇਖੋ ਪਾਈਪ ਨਹੀਂ ਪੈਣੀ, ਕੋਈ ਸੋਲੂਸ਼ਨ ਨਹੀਂ ਹੋਣਾ। ਲੜ ਕੇ ਕੋਈ ਫਾਇਦਾ ਵੀ ਨਹੀਂ ਹੈ।
बिल्कुल
ਇੱਕ ਮਿੰਟ, ਮੈਂ ਆਹੀ ਬੋਲਿਆ, ਬੋਲਣ ਦਾ ਕੋਈ ਫਾਇਦਾ ਨਹੀਂ ਹੈ।
एक मिनट रुक जाओ भाई।
ਇਹਨਾਂ ਨੂੰ ਕਹੋ ਫॉर the time being, ਜਦ ਤੁਸੀਂ ਪਾਣੀ ਕੱਢਣਾ ਹੀ ਹੈ, ਦੇਖੋ ਇਹਨਾਂ ਦਾ ਵੀ ਪਾਣੀ ਨਿਕਲਣਾ ਹੀ ਹੈ, ਕੋਈ ਅੰਦਰ ਰੱਖਣਾ ਨਹੀਂ ਹੈ ਇਹਨਾਂ ਨੇ। ਟੈਂਕਰ ਕਢਾ ਕੇ ਬਾਹਰ ਫੇਂਕ ਸਕਦੇ ਆ। ਇਹਨਾਂ ਦਾ ਸੋਲੂਸ਼ਨ ਇਹ ਤਾਂ ਨਹੀਂ ਰੋਡ ਤੇ ਕੱਢਣ।
सर, आठ सौ परिवार का डेली टैंकर
ਬਾਈ ਜੀ, ਮੈਂ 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 ਮੇਰੀ ਗੱਲ ਮੇਰੀ ਗੱਲ ਯਾਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
अरे इससे इससे हम लोगों को कोई मतलब नहीं है ना, आठ सौ परिवार आपके यहाँ तो।
ਮੈਂ ਤੁਹਾਨੂੰ ਤਾਂ ਹੀ ਕਿਹਾ ਕਿ ਰਾਈਟਿੰਗ ਦਿਓ ਸਾਨੂੰ। ਅਸੀਂ ਜਿਹੜੇ ਵੀ ਜ਼ਿੰਮੇਵਾਰ ਬੰਦੇ ਨੇ, ਹੁਣ ਇਹ ਮੈਡਮ ਦਾ ਵਿਚਾਰੇ ਇਹਨਾਂ ਦਾ ਹੀ ਫਲੈਟ ਵੱਧ ਤੋਂ ਵੱਧ ਇੱਥੇ ਇਹ ਸਾਰੇ, ਚਲੋ ਜੋ ਮਰਜ਼ੀ ਹੈ, ਸਾਰੇ ਸਾਰੇ ਕਾਸੇ ਦੇ ਰਿਸਪੌਂਸਿਬਲ ਤਾਂ ਨਹੀਂ ਹੈਗੇ।
ਇਹ ਮੈਂਬਰ ਹੈ ਜੀ ਤਾਂ ਪ੍ਰਧਾਨ ਹੈ।
ਆਪਾਂ ਇਹਨਾਂ ਨੂੰ ਕਹੀ ਜਾਈਏ, ਜਿਹੜਾ ਕੋਈ ਜ਼ਿੰਮੇਵਾਰ ਬੰਦਾ ਹੋਊ ਉਹਨੂੰ ਅਸੀਂ ਦਫ਼ਤਰ ਬੁਲਾਵਾਂਗੇ, ਉਹਨੂੰ ਕਵਾਂਗੇ ਵੀ ਆਹ ਤੂੰ ਅਗੇਂਸਟ ਦਾ ਲਾਅ ਕਰ ਰਿਹਾ, ਇਹ ਤੂੰ ਐਕਟ ਨਾ ਕਰ ਜਾਂ ਇਹਦਾ ਜੋ ਸੋਲੂਸ਼ਨ ਹੈਗਾ ਉਹ ਕਰ। ਉੱਥੋਂ ਉਹਨੂੰ ਡਾਇਰੈਕਸ਼ਨ ਹੋਊਗੀ, ਆਪੇ ਹੀ ਕਰੂਗਾ। ਹੁਣ ਤੁਸੀਂ ਇੱਕ ਦੂਜੇ ਨਾਲ ਲੜ ਲੜ ਕੇ ਕਿਉਂ ਮਾਹੌਲ ਖਰਾਬ ਕਰ ਰਹੇ ਹੋ?
ਆਪਾਂ ਤਾਂ ਲੜਨਾ ਹੀ ਨਹੀਂ ਸਰ। ਇੱਕ ਟਾਈਮ ਦੱਸ ਦਿਓ ਨਾ ਕਿ ਕਿੰਨੇ ਟਾਈਮ 'ਚ ਤੁਸੀਂ ਇਹ ਆ ਕੇ ਹੁਣੇ ਲਿਖ ਕੇ ਦੇ ਰਹੇ ਆ,
ਤੁਸੀਂ ਐਪਲੀਕੇਸ਼ਨਾਂ ਦਿਓ ਸਾਨੂੰ, ਮੈਨੂੰ ਨਾ ਦਿਓ, ਉੱਥੇ ਐਸਡੀਐਮ ਦਫ਼ਤਰ ਦੇ ਕੇ ਆਓ।
ਐਸਡੀਐਮ ਦਫ਼ਤਰ ਦੇ
ਹੁਣੇ ਪਹੁੰਚਾ ਦਿੰਦੇ ਆ।
ਹਾਂਜੀ ਹਾਂਜੀ।
ਤੇ ਕਿੰਨੇ ਟਾਈਮ 'ਚ ਕੇ ਦੇ ਕੇ
ਕਿੰਨੇ ਇਹ ਤਾਂ ਸਾਹਮਣੇ ਦਿਸਦਾ ਪਹਿਲਾਂ ਇਹਨਾਂ ਨੇ ਪੰਪ ਲਗਾਏ ਹੋਏ ਨੇ।
ਕਿੰਨੀ ਵਾਰ।